ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਬਲੌਗ ਫੁੱਲ ਵਾਚ ਕਰਿਆ ਕਰੋ। ਹਾਂਜੀ, ਥੋੜ੍ਹਾ ਐਡਜਸਟ ਕਰਿਓ ਕਿਉਂਕਿ ਮੈਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਕਈ ਦਿਨ ਦੀ ਸਿਹਤ ਥੋੜ੍ਹੀ ਡਾਊਨ ਜਿਹੀ ਚੱਲਦੀ ਹੈ ਨਾ, ਗਲੇ ਦੀ ਪ੍ਰੋਬਲਮ ਜੀ, ਉਹਦੇ ਕਰਕੇ ਆਵਾਜ਼ ਵੀ ਸ਼ਾਇਦ ਤੁਹਾਨੂੰ ਡਿਫਰੈਂਟ ਲੱਗਦੀ ਹੋਊ ਜਾਂ ਨਹੀਂ, ਪਰ ਮੈਨੂੰ ਆਮ ਜਿਵੇਂ ਮੈਂ ਰੈਗੂਲਰ 'ਚ ਬੋਲਦੀ ਹਾਂ ਨਾ, ਅਤੇ ਉਹਦੇ ਵਿੱਚ ਮੈਨੂੰ ਬਹੁਤ ਆਪਦੇ ਆਪ ਨੂੰ ਆਵਾਜ਼ ਦਾ ਫਰਕ ਹੈ। ਫੋਨ 'ਚ ਤਾਂ ਚਲੋ ਫਿਲਹਾਲ ਪਤਾ ਨਹੀਂ ਹੈਗਾ ਵੀ ਕਿੰਨਾ ਕੁ ਚੇਂਜ ਆਊਗਾ ਇਸ ਚੀਜ਼ ਦਾ। ਪਲੀਜ਼ ਅਗਰ ਲੱਗਿਆ ਤਾਂ ਪਲੀਜ਼ ਐਡਜਸਟ ਕਰਿਓ। ਹੁਣ ਤਾਂ ਜੀ ਮਾਰਨਿੰਗ, ਆਫਟਰਨੂਨ, ਈਵਨਿੰਗ ਸਭ ਸੇਮ ਹੋਏ ਪਏ ਨੇ, ਹੈ ਨਾ। ਮਾਰਨਿੰਗ 'ਚ ਵੀ ਟਾਈਮ ਹਜੇ ਕੁਛ ਨਹੀਂ ਹੋਇਆ ਹੁੰਦਾ, ਪਰ ਧੁੱਪ ਇੰਨੀ ਆ ਜਾਂਦੀ ਹੈ ਨਾ, ਕੰਮ ਕਰਨ ਦਾ ਬਹੁਤ ਮੁਸ਼ਕਿਲ ਹੁੰਦਾ। ਇਹ ਹੋ ਜਾਂਦਾ ਵੀ ਆਪਦਾ ਮਾਇੰਡ ਹੀ ਬੰਦੇ ਦਾ ਉਹ ਰਹਿੰਦਾ ਵੀ ਕਿਹੜਾ ਕੰਮ ਬੰਦਾ ਪਹਿਲਾਂ ਕਰੇ ਅਤੇ ਕਿਹੜਾ ਪਿੱਛੋਂ ਕਰੇ। ਜਿਵੇਂ ਹੁਣ ਚੱਲ ਮੈਨੂੰ ਇਹ ਹੁੰਦਾ ਵੀ ਮੈਂ ਜਿਵੇਂ ਪਹਿਲਾਂ ਜਿਹੜੇ ਕਰਨ ਵਾਲੇ ਹੁੰਦੇ ਨੇ ਵੀ ਬਾਹਰ ਵਾਲੇ ਕੰਮ ਪਹਿਲਾਂ ਕਰ ਲਵਾਂ, ਵੀ ਚਲੋ ਅੰਦਰ ਹਜੇ ਫਿਰ ਵੀ ਇਹ ਹੋ ਜਾਂਦਾ ਵੀ ਛਾਂ 'ਚ ਬੰਦੇ ਨੇ ਕਰਦੇ ਫਿਰੀ ਜਾਣਾ, ਕਿਚਨ ਦਾ ਕਰਨਾ ਉਹ ਵੀ ਚਲੋ ਛਾਂ ਏ, ਪੱਖਾ ਲਗਾ ਲੂਗਾ ਬੰਦਾ, ਹੈ ਨਾ, ਅੰਦਰ ਦਾ ਝਾੜੂ ਪੋਚੇ ਦਾ ਕਰਨਾ ਉਹ ਵੀ ਕਰ ਲੂਗਾ। ਪਰ ਇਹ ਇਹ ਹੁੰਦਾ ਵੀ ਜਿਵੇਂ ਹੁਣ ਵਿਹੜੇ ਦੀ ਸਾਫ਼ ਸਫਾਈ ਕਰਨੀ ਆ, ਹੈ ਨਾ, ਬਾਥਰੂਮ ਕਲੀਨ ਕਰਨੇ ਨੇ, ਹੋਰ ਥੋੜ੍ਹੇ ਬਹੁਤੇ ਜੇ ਵੀ ਬਹੁਤ ਕੰਮ ਨਿਕਲ ਆਉਂਦੇ ਨੇ ਕਰਨ ਵਾਲੇ, ਕਿਉਂਕਿ ਹਰ ਇੱਕ ਟਾਈਮ ਤਾਂ ਲੈਣਾ ਹੀ ਆ, ਹੈ ਨਾ, ਕੰਮ ਨੇ ਕੋਈ ਵੀ ਕੰਮ ਕਰਦੇ ਹਾਂ ਆਪਾਂ, ਟਾਈਮ ਤਾਂ ਲੱਗਣਾ ਹੀ ਆ। ਉਹਦੇ ਕਰਕੇ ਬਹੁਤ ਧੁੱਪ ਹੋ ਜਾਂਦੀ, ਬਹੁਤ ਮੁਸ਼ਕਿਲ ਹੋ ਜਾਂਦਾ ਕੰਮ ਕਰਨਾ। ਮੈਂ ਕੱਪੜੇ ਧੋਤੇ ਗਏ ਸੀ, ਕੱਪੜੇ ਧੋ ਕੇ ਫਿਰ ਮੈਂ ਲੱਗ ਗਈ ਸੀ। ਅੱਜ ਮੈਨੂੰ ਥੋੜ੍ਹੀ ਜਲਦੀ ਭੁੱਖ ਲੱਗੀ ਸੀ, ਕੁਛ ਜਿਵੇਂ ਸਰੀਰ ਮਤਲਬ ਸਿਹਤ ਸਹੀ ਨਹੀਂ ਹੈਗੀ ਨਾ, ਉਹਦੇ ਕਰਕੇ ਵੀ ਹੋ ਜਾਂਦਾ। ਮੈਂ ਲੱਗੀ ਸੀ ਰੋਟੀ ਖਾਣ, ਮੈਨੂੰ ਇਹ ਸੀ ਮੈਂ ਕਿਹਾ ਰੋਟੀ ਖਾ ਕੇ ਫਿਰ ਲੈਂਦੇ ਹਾਂ ਦਵਾਈ, ਵੀ ਜਿਹੜੇ ਹੋਰ ਥੋੜ੍ਹੇ ਬਹੁਤੇ ਰਹਿੰਦੇ ਨੇ ਕੰਮ ਉਹ ਕਰੂੰਗੀ ਬਾਅਦ ਵਿੱਚ, ਫਿਰ ਵੀ ਪਹਿਲਾਂ ਰੋਟੀ ਖਾ ਕੇ ਦਵਾਈ ਲੈ ਲਵਾਂ। ਪਹਿਲਾਂ ਨਾ ਅਸਲ ਦੇ ਵਿੱਚ ਮਤਲਬ ਸਿਹਤ ਉੱਦਾਂ ਡਾਊਨ ਸੀਗੀ, ਜਿਵੇਂ ਹੁਣ ਕੱਲ੍ਹ ਕੁ ਦਾ ਰਾਤ ਦਾ ਰਾਤ ਦਾ ਸ਼ਾਮ ਜੇ ਦਾ ਅਤੇ ਗਲੇ ਦੀ ਪ੍ਰੋਬਲਮ ਜੀ ਆ। ਬਾਕੀ ਜੀ ਸਾਰੇ ਆਪਦਾ ਆਪਦਾ ਗਏ ਹੋਏ ਨੇ, ਮੰਮੀ ਆਪਦੀ ਡਿਊਟੀ 'ਤੇ ਗਏ ਹੋਏ ਨੇ, ਫਤਿਹ ਦੇ ਪਾਪਾ ਵੀ ਗਏ ਹੋਏ ਨੇ, ਫਤਿਹ ਸਕੂਲ ਗਿਆ ਸੀ। ਡੈਡ ਜੀ ਦਾ, ਹਾਂਜੀ ਡੈਡ ਜੀ ਵੀ ਕੰਮ ਲੱਗੇ ਹੋਏ ਸੀਗੇ, ਉਹ ਬਾਹਰ ਹਰੇ ਨੂੰ ਪਾਣੀ ਦੇ ਰਹੇ ਸੀਗੇ ਅਤੇ ਮੈਂ ਕੱਪੜੇ ਧੋ, ਕੁਛ ਮੈਨੂੰ ਥੋੜ੍ਹਾ ਉਹਦੇ ਕਰਕੇ ਵੀ ਟਾਈਮ ਲੱਗ ਗਿਆ ਸੀ। ਜਿਵੇਂ ਨਾ ਬਾਹਰ ਮੋਟਰ ਚੱਲਦੀ ਹੁੰਦੀ ਹੈ ਨਾ, ਫਿਰ ਅੰਦਰ ਥੋੜ੍ਹਾ ਪਾਣੀ ਦਾ ਫਰਕ, ਮਤਲਬ ਸਲੋਅ ਹੋ ਜਾਂਦੀ ਹੈ ਸਪੀਡ, ਵੀ ਜ਼ਿਆਦਾ ਤੇਜ਼ ਨਹੀਂ ਆਉਂਦਾ ਹੈਗਾ। ਐਕਚੁਅਲੀ ਨਾ ਮੈਂ ਪਹਿਲਾਂ ਕੱਪੜੇ ਧੋਣ ਲੱਗ ਗਈ ਸੀ, ਫਿਰ ਬਾਅਦ ਵਿੱਚ ਮੈਨੂੰ ਇਹ ਹੋਇਆ, ਮੈਂ ਕਿਹਾ ਵੀ ਡੈਡ ਜੀ ਨੇ ਪਾਣੀ ਲਗਾਉਣਾ ਸੀ ਬਾਹਰ ਹਰੇ ਨੂੰ, ਅਤੇ ਵੀ ਨਹੀਂ ਤਾਂ ਚਲੋ ਇਹ ਸੀਗਾ ਵੀ ਦੁਪਹਿਰ ਤੋਂ ਧੋ ਲੈਂਦੀ। ਬਸ ਜੀ ਕੰਮ ਕਾਰ ਕਰਕੇ ਫਿਰ ਕੀਤੀ ਰੈਸਟ, ਕਿਉਂਕਿ ਦਵਾਈ ਲੈ ਕੇ ਫਿਰ ਮੈਨੂੰ ਇਹ ਸੀ ਰੈਸਟ ਕਰ ਲਈ। ਇੱਥੇ ਮੈਂ ਫਤਿਹ ਦੇ ਫਤਿਹ ਆ ਗਿਆ ਸੀ ਤਾਂ ਰੋਟੀ ਮੰਮੀ ਨੇ ਬਣਾ ਲਈ ਸੀ। ਮੰਮੀ ਕਹਿੰਦੇ ਸੀ, ਕਹਿੰਦੇ ਮੈਂ ਚੂਰੀ ਵੀ ਕੀ ਖਾਣਾ ਹੈ, ਕਹਿੰਦਾ ਚੱਲ ਚੂਰੀ ਕੁੱਟ ਦਿਓ। ਮੰਮੀ ਚੂਰੀ ਕੁੱਟਣ ਲੱਗੇ ਸੀ, ਕਹਿੰਦਾ ਨਹੀਂ ਮੰਮਾ ਤੁਸੀਂ ਉਹ ਕੁੱਟ ਦਿਓ। ਬਸ ਜੀ ਮੈਂ ਲੱਗੀ ਸੀ ਚੂਰੀ ਕੁੱਟਣ। ਮੈਂ ਚੂਰੀ ਕੁੱਟ ਕੇ ਕੁੱਟਦੀ ਸੀ ਹਜੇ, ਫਿਰ ਮੈਨੂੰ ਥੋੜ੍ਹਾ ਜਿਹਾ ਨਾ ਸ਼ੱਕਰ ਔਰ ਘਿਓ ਘੱਟ ਲੱਗਦਾ ਸੀ, ਕਿਉਂਕਿ ਚੂਰੀ ਜੇ ਖਾਣੀ ਆ ਤਾਂ ਘਿਓ ਅਤੇ ਸ਼ੱਕਰ ਥੋੜ੍ਹਾ ਘੱਟ ਹੋਵੇ, ਫਿਰ ਸਵਾਦ ਨਹੀਂ ਨਾ ਬਣਦਾ ਹੈਗਾ ਇਹ ਗੱਲ ਦਾ। ਬਸ ਮੈਂ ਥੋੜ੍ਹੀ ਸ਼ੱਕਰ ਹੋਰ ਪਾਈ ਸੀ ਅਤੇ ਨਾਲ ਪਾ ਲਿਆ ਸੀ ਮੈਂ ਘਿਓ, ਅਤੇ ਬਹੁਤ ਟੇਸਟੀ ਬਣੀ ਸੀ ਚੂਰੀ। ਮੈਂ ਮਤਲਬ ਸਟਾਈਲ ਵੀ ਪਿਛਲਾ ਹੀ ਰੱਖਿਆ ਸੀਗਾ। ਫਿਰ ਨਾ ਮੈਂ ਜਿਵੇਂ ਆਪਣੇ ਮੰਮੀ ਹੋਣੀ ਮਤਲਬ ਦਿੰਦੇ ਹੁੰਦੇ ਆਪਾਂ ਨੂੰ ਨਿਆਣੇ ਹੁੰਦਿਆਂ ਨੂੰ ਹੈ ਨਾ, ਉਹ ਪਿੰਨੀਆਂ ਬਣਾ ਕੇ, ਫਿਰ ਮੈਂ ਸਾਰਿਆਂ ਦੀ ਪਿੰਨੀਆਂ ਬਣਾ ਬਣਾ ਰੱਖ ਲਈਆਂ ਸੀਗੀਆਂ। ਮੈਂ ਕਿਹਾ ਵੀ ਲਓ ਜੀ ਵੀ ਆਪਦੀ ਸਾਰੇ, ਚਲੋ ਇਹ ਹੁੰਦਾ ਨਾ ਵੀ ਜਿਹੜੀ ਚੀਜ਼ ਕਦੇ ਕਦਾਈ ਬਣਾਉਂਦੇ ਆ ਨਾ, ਚਲੋ ਥੋੜ੍ਹੀ ਖਾਧੀ ਜਾਂ ਬਹੁਤੀ ਹੈ ਨਾ ਵੀ, ਪਰ ਮੈਨੂੰ ਤਾਂ ਇਹ ਹੋ ਜਾਂਦਾ ਵੀ ਸਾਰਿਆਂ ਨੂੰ ਟੇਸਟ ਦਿਖਾ ਦਿੰਦੀ ਹੁੰਦੀ ਹਾਂ ਮੈਂ ਤਾਂ ਹੈ ਨਾ। ਬਸ ਮੈਂ ਸਾਰਿਆਂ ਦੀ ਬਣਾ ਕੇ ਪਿੰਨੀਆਂ ਉਹ ਕਰਤੀਆਂ ਸੀ। ਫਿਰ ਚੂਰੀ ਖਾ ਕੇ ਫਿਰ ਪੀਤੀ ਚਾਹ। ਫਿਰ ਹੈਗਾ ਸੀ ਮੰਮੀ ਦਾ ਸੂਟ ਕੱਟਣ ਕੱਟਣ ਵਾਲਾ। ਕੱਪੜੇ ਤਾਂ ਨਾ ਦੋ ਕੁ ਸੂਟ ਹੋਰ ਵੀ ਪਏ ਨੇ ਸਿਲਾਈ ਕਰਨ ਵਾਲੇ, ਬਸ ਦੇਖਦੇ ਹਾਂ ਜੀ। ਇੱਕ ਤਾਂ ਇਹ ਹੋ ਜਾਂਦਾ ਵੀ ਜਿਵੇਂ ਹੁਣ ਸਵੇਰ ਦੇ ਕੰਮ ਕਰ ਕਰਕੇ ਹਟਦੇ ਹਾਂ ਨਾ, ਫਿਰ ਹੁੰਦਾ ਵੀ ਚੱਲ ਥੋੜ੍ਹੀ ਦੇਰ ਰੈਸਟ ਕਰ ਲਈਏ ਹੈ ਨਾ। ਅਤੇ ਦੁਪਹਿਰ ਤੋਂ ਬਾਅਦ ਫਿਰ ਇਹ ਹੋ ਜਾਂਦਾ ਵੀ ਜਿਵੇਂ ਹੁਣ ਬੱਚਾ ਏ ਵੀ ਫਤਿਹ ਆ ਗਿਆ ਹੈ ਨਾ, ਅਤੇ ਵੀ ਖਾਣ ਪੀਣ ਨੂੰ ਕੁਛ ਹੈ ਨਾ ਦੇਣਾ ਕਰਨਾ, ਅਤੇ ਫਿਰ ਹੋਰ ਸ਼ਾਮ ਦੇ ਕੰਮ ਕਾਰ ਹੋ ਜਾਂਦੇ ਨੇ। ਬਸ ਇੱਦਾਂ ਹੀ ਦਿਹਾੜੀ ਜਿਹੀ ਲੰਘ ਜਾਂਦੀ ਹੈ ਨਾ, ਵੀ ਮਸ਼ੀਨ 'ਤੇ ਬਾਹਲਾ ਟਾਈਮ ਜਿਹਾ ਨਹੀਂ ਲੱਗਦਾ। ਕਈ ਵਾਰੀ ਪਤਾ ਨਹੀਂ ਵੈਸੇ ਹੀ ਮਨ ਜਿਹਾ ਹੀ ਨਹੀਂ ਮੰਨਦਾ ਹੈ ਨਾ, ਲਾ ਲਓ ਵੀ ਤਾਂ ਨਹੀਂ ਹੁੰਦਾ ਹੈਗਾ ਕੰਮ। ਇਹ ਸੀਗਾ ਵੀ ਜਿਵੇਂ ਸੂਟ ਤਾਂ ਜੀ ਮੈਂ ਚਾਹੇ ਲਾਈਨਿੰਗ ਵਾਲੇ ਨੇ, ਚਾਹੇ ਕਿਸੇ ਵੀ ਮਤਲਬ ਕਿੱਦਾਂ ਦੇ ਵੀ ਸੂਟ ਨੇ, ਸਾਰੇ ਸਿਲਾਈ ਆਪ ਹੀ ਕਰ ਦਿੰਦੀ ਹਾਂ। ਮੈਂ ਤਾਂ ਵੈਸੇ ਕਦੇ ਕਰਵਾਏ ਨਹੀਂ ਹੈਗੇ ਕਿਸੇ ਤੋਂ ਸਿਲਾਈ। ਹਾਂ, ਅਗਰ ਕੋਈ ਬਹੁਤ ਜ਼ਿਆਦਾ ਕੋਈ ਐਮਰਜੈਂਸੀ ਹੋ ਗਈ, ਫਿਰ ਮੈਂ ਕਰਵਾ ਲੈਂਦੀ ਹੁੰਦੀ ਹਾਂ ਵੀ ਸ਼ਰਟ ਉਹ ਵੀ ਇਕੱਲੀ ਹੈ ਨਾ, ਉਹ ਵੀ ਕਿਤੇ ਬਹੁਤ ਜ਼ਿਆਦਾ ਇਹ ਹੋ ਗਿਆ ਨਾ ਵੀ ਆਪਾਂ ਨੂੰ ਬਸ ਬਣਨਾ ਵੀ ਹੁਣ ਮੁਸ਼ਕਿਲ ਆ, ਬਣਨਾ ਨਹੀਂ ਹੈਗਾ, ਤਾਂ ਕਰਕੇ ਆਪਾਂ ਤਾਂ ਜੀ ਲੇਟ ਫੇਟ ਕਰਕੇ ਇਹ ਹੁੰਦਾ ਵੀ ਆਪ ਹੀ ਸਿਲਾਈ ਕਰ ਲਈਏ। ਫਿਰ ਮੰਮੀ, ਹਾਂਜੀ ਮੰਮੀ ਲੱਗ ਗਏ ਸੀ ਸਲਵਾਰ ਕਰਨ, ਅਤੇ ਜਦ ਨੂੰ ਹਜੇ ਕਰਨ ਲੱਗੇ ਸੀ ਅਤੇ ਫਿਰ ਆ ਗਏ ਸੀ ਆਪਣੇ ਰਿਸ਼ਤੇਦਾਰ। ਉਹਨਾਂ ਦੇ ਅਸਲ ਦੇ ਵਿੱਚ ਨਾ ਮੈਨੂੰ ਆਪਦੇ ਹੀ ਮੇਰੇ ਮਾਇੰਡ 'ਚੋਂ ਹੀ ਨਿਕਲ ਗਈ ਇਹ ਗੱਲ। ਜਿਨ੍ਹਾਂ ਦੇ ਤੁਸੀਂ ਦੇਖਿਓ ਕਾਫੀ ਦੇਰ ਹੋ ਗਈ, ਉਦੋਂ ਜਾ ਕੇ ਆਏ ਸੀਗੇ ਅਸੀਂ ਬੜੈਚ ਮੰਮੀ ਦੇ ਨਾਨਕਿਆਂ ਦੇ, ਉਹ ਆ ਗਏ ਸੀਗੇ ਮਾਮੀ ਜੀ ਹੋਣੀ। ਫਿਰ ਉਹ ਬੈਠੇ ਰਹੇ ਬਸ ਉੱਦਾਂ ਹੀ ਹੈ ਨਾ, ਫਿਰ ਥੋੜ੍ਹਾ ਲੇਟ ਹੋ ਗਈ ਸੀ। ਬਸ ਦਾਲ ਸਬਜ਼ੀ ਵੈਸੇ ਪਈ ਸੀਗੀ। ਇੱਥੇ ਮੈਂ ਲੱਗੀ ਸੀ ਪਹਿਲਾਂ, ਮੈਂ ਕਿਹਾ ਵੀ ਚਲ ਮੈਂ ਜਾਗ ਲਾਉਣਾ ਸੀਗਾ ਦਹੀਂ ਦੁੱਧ ਨੂੰ, ਅਤੇ ਵੀ ਜਾਗ ਲਗਾ ਦੇਵਾਂ, ਬਾਕੀ ਮੈਂ ਰੱਖਿਆ ਸੀ ਦੁੱਧ ਗਰਮ ਹੋਣਾ। ਫਿਰ ਇਹ ਹੋ ਜਾਂਦਾ ਵੀ ਥੋੜ੍ਹੇ ਚਲੋ ਬੰਦਾ ਦੇਖ ਲੈਂਦਾ ਹੈ ਨਾ ਵੀ ਕਿਹੜਾ ਕਿੱਥੇ ਕਿਵੇਂ ਵਰਤਣਾ ਏ।
ਉਹ ਹਿਸਾਬ ਕਿਤਾਬ ਜਿਹਾ ਕਰਕੇ ਫਿਰ ਸੌਖਾ ਹੋ ਜਾਂਦਾ ਹੈ ਨਾ ਵੀ ਕੱਢਿਆ। ਕੁਛ ਮੈਨੂੰ ਤਾਂ ਇਹ ਹੋ ਜਾਂਦਾ ਜੀ ਵੀ ਜਿਹੜਾ ਕੰਮ ਹੋ ਜਾਵੇ ਮੈਂ ਨਾ ਉਹ ਸੌਖਾ ਹੁੰਦਾ। ਮੈਨੂੰ ਇਹ ਹੁੰਦਾ ਵੀ ਕਈ ਵਾਰੀ ਨਾ ਮੇਰੇ ਅਸਲ 'ਚ ਦਿਮਾਗ 'ਚੋਂ ਹੀ ਨਿਕਲ ਜਾਂਦਾ ਵੀ ਜਾਗ ਲਗਾਇਆ ਦੀ, ਅਤੇ ਦੂਜੇ ਦਿਨ ਯਾਦ ਆਉਂਦਾ ਵੀ ਰਾਤ ਲਗਾਉਣਾ ਹੀ ਭੁੱਲ ਗਏ। ਸਾਰਾ ਕੰਮ ਜਿਹੜੇ ਮੇਰੇ ਕਰਨ ਵਾਲੇ ਸੀ ਛੋਟੇ ਮੋਟੇ ਹੈ ਨਾ ਕਰਨ, ਉਹ ਕਰਕੇ ਫਿਰ ਮੈਂ ਲੱਗ ਗਈ ਸੀ ਫੁਲਕੇ ਬਣਾਉਣ, ਕਿਉਂਕਿ ਫੁਲਕੇ ਬਣਾ ਕੇ ਨਾਲ ਦੀ ਨਾਲ ਸਾਰਿਆਂ ਨੇ ਖਾ ਲਈ ਸੀ। ਉਹਨਾਂ ਦੇ ਆਇਆਂ ਕਰਕੇ ਨਾ ਥੋੜ੍ਹਾ ਜਿਵੇਂ ਕੁਵੇਲਾ ਜਿਹਾ ਹੀ ਹੋ ਗਿਆ ਸੀ, ਤਾਂ ਕਰਕੇ ਫਿਰ ਅੰਦਰ ਹੀ ਬਣਾਉਣ ਲੱਗ ਗਏ ਸੀ। ਮੈਂ ਕਿਹਾ ਚਲ ਅੰਦਰ ਹੀ ਵੀ ਫੁਲਕੇ ਬਣਾਉਣੇ ਨੇ, ਅੰਦਰ ਹੀ ਬਣਾ ਲੈਂਦੇ ਹਾਂ ਨਾ। ਪਰ ਅੰਦਰ ਗਰਮੀ ਕਰਕੇ ਥੋੜ੍ਹਾ ਔਖਾ ਹੋ ਜਾਂਦਾ ਹੈ ਨਾ ਵੀ ਬਾਹਰ ਚਲੋ ਥੋੜ੍ਹੀ ਬਹੁਤੀ ਹਵਾ ਚੱਲੇ ਚਾਹੇ ਨਾ ਚੱਲੇ, ਪਰ ਫੀਲ ਤਾਂ ਹੁੰਦੀ ਹੈ ਨਾ ਵੀ ਥੋੜ੍ਹੀ ਬਹੁਤੀ ਜਾਣੀ ਅੰਦਰ ਨਾਲੋਂ ਫਿਰ ਵੀ ਫਰਕ ਰਹਿੰਦਾ ਹੈ ਨਾ, ਬੰਦਾ ਉੱਥੇ ਆਰਾਮ ਜਿਹੇ ਨਾਲ ਬਣਾ ਲੈਂਦਾ ਬੈਠ ਕੇ। ਇੱਥੇ ਅੰਦਰ ਉਸੇ ਕਰਕੇ ਔਖਾ ਹੋ ਜਾਂਦਾ ਹੈ। ਬਸ ਜੀ ਅੱਜ ਹੁਣ ਵੀ ਹਜੇ ਸਿਰ ਨੂੰ ਤੇਲ ਲਾਉਣ ਲੱਗਣਾ ਸੀਗਾ। ਨਹਾ ਕੇ ਨਾ ਮੇਰੇ ਤੋਂ ਜ਼ਿਆਦਾ ਮਤਲਬ ਐਵੇਂ ਸੁੱਕੇ ਜਿਹੇ ਵਾਲ ਵਾਹ ਨਹੀਂ ਹੁੰਦੇ ਹੈਗੇ। ਚਲੋ ਕਈ ਵਾਰੀ ਰੱਖ ਵੀ ਲਈਦੇ ਨੇ, ਕਈ ਵਾਰੀ ਫਿਰ ਉਹ ਆਪਦੇ ਮਨ ਨੂੰ ਉਹ ਲੱਗਦੇ ਨੇ। ਬਸ ਤੇਲ ਲਾਉਣਾ ਸੀ ਸਿਰ ਨੂੰ, ਜਦ ਨੂੰ ਉਹ ਆ ਗਏ। ਐਵੇਂ ਹੀ ਆ ਕਿ ਉਹ ਕੰਮ ਹੋ ਗਿਆ ਵੀ ਐਨੀ ਬਿਜ਼ੀ ਲਾਈਫ ਹੈ ਨਾ, ਸਿਰ ਨੂੰ ਤੇਲ ਲਾਉਣ ਦਾ ਵੀ ਟਾਈਮ ਨਹੀਂ ਹੈਗਾ। ਉਹ ਕੰਮ ਵੀ ਹੈ ਨਾ ਬਿਜ਼ੀ ਲਈ ਸਿਰ ਖੁਰਕਣ ਦਾ ਵੀ ਨਹੀਂ, ਜਿਵੇਂ ਕਹਾਵਤ ਕਹਿੰਦੇ ਸੀ, ਨਹੀਂ ਜੀ ਮਜ਼ਾਕ ਕਰਦੇ ਆ ਨਾ, ਇੱਦਾਂ ਦੀ ਤਾਂ ਕੋਈ ਉਹ ਨਹੀਂ ਹੈਗੀ। ਬਸ ਉੱਦਾਂ ਹੀ ਘੋਲ ਜਿਹੀ ਹੋ ਗਈ। ਮੰਮੀ, ਮੈਂ ਰੋਟੀ ਬਣਾਉਂਦੀ ਸੀ ਅਤੇ ਮੰਮੀ ਦੇ ਕੱਪੜੇ ਧੋਤੇ ਹੋਏ ਸੀ ਜਿਹੜੇ ਮੈਂ ਤੁਹਾਨੂੰ ਦਿਖਾਉਂਦੀ ਸੀ ਨਾ। ਕਹਿੰਦੇ ਵੀ ਚੱਲ ਮੈਂ ਇੰਨੇ ਤੈਅ ਲਗਾ ਦਿੰਦੀ ਹਾਂ ਵੀ ਫਿਰ ਜਿੱਥੇ ਜਿੱਥੇ ਰੱਖਣ ਵਾਲੇ ਨੇ ਉਹ ਰੱਖੇ ਜਾਣਗੇ ਚੱਕ ਕੇ। ਚਲੋ ਜੀ ਮੈਨੂੰ ਇੰਨਾ ਕੁ ਸੌਖਾ ਹੋ ਗਿਆ ਹੈ ਨਾ ਵੀ ਚਲੋ ਰਲ ਮਿਲ ਕੇ ਹੋ ਜਾਂਦੇ ਨੇ ਕੰਮ ਹੈ ਨਾ, ਵੀ ਕੁਛ ਮੈਂ ਕਰ ਲਈ, ਕੁਛ ਮੰਮੀ ਕਰ ਦਿੰਦੇ ਨੇ। ਚਲੋ ਇਹ ਹੁੰਦਾ ਜੀ ਸਿਆਣਾ ਤਾਂ ਹੈ ਨਾ ਜਿੰਨੇ ਜੋਗਾ ਹੈਗਾ ਹਰ ਇੱਕ ਕਰਦੇ ਹੀ ਨੇ ਆਪਦੇ ਕੰਨੀਓ ਤਾਂ। ਸਿਆਣਿਆਂ ਵੱਲੋਂ ਇੰਨੇ ਛੋਟੇ ਛੋਟੇ ਚਾਹੇ ਥੋੜ੍ਹੇ ਥੋੜ੍ਹੇ ਜਿਹੜੇ ਵੀ ਕੰਮ ਕਰਨ ਵਾਲੇ ਹੁੰਦੇ ਨੇ, ਇਹਨਾਂ ਨਾਲ ਹੀ ਬਹੁਤ ਹੋ ਜਾਂਦਾ ਨਾ। ਅਗਰ ਇਕੱਲੇ ਦੇ ਇੱਕ ਦੇ ਹੱਥਾਂ 'ਚ ਨਿਕਲਣੇ ਨੇ ਸਾਰੇ ਕੰਮ ਤਾਂ ਬਹੁਤ ਔਖਾ ਹੁੰਦਾ ਹੈ। ਕਹਿੰਦੇ ਹੁੰਦੇ ਨੇ ਵੀ ਜਿਹੜੇ ਇਕੱਲੇ ਨੇ ਉਹਨਾਂ ਨੂੰ ਪਤਾ ਏ ਹੈ ਨਾ ਵੀ ਜਿੱਧਰ ਨੂੰ ਹੋਣਾ ਹੈ ਆਪ ਹੀ ਹੋਣਾ ਪੈਣਾ ਏ। ਸਾਰੇ ਕੰਮਾਂ ਦੇ ਵਿੱਚ ਜੀ ਆਪ ਨੂੰ ਹੀ ਲੰਘਣਾ ਪੈਣਾ ਹੈ। ਬਸ ਜੀ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰ ਲੈਂਦੇ ਹਾਂ ਹੁਣ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਬਸ ਜੀ ਉਮੀਦ ਇਹੀ ਕਰਦੇ ਹਾਂ ਨਾ ਵੀ ਕੱਲ੍ਹ ਤੱਕ ਸਿਹਤ ਸਹੀ ਹੋ ਜਾਵੇ, ਆਵਾਜ਼ ਸਹੀ ਹੋ ਜਾਵੇ। ਬਾਕੀ ਦੇਖਦੇ ਹਾਂ ਜੀ। Okay bye, take care, love you all, share, like, comment.